ਗੁਰੂ ਤੋਂ ਬਿਨਾ ਕੋਈ ਗਿਆਨ ਨਹੀਂ ਦੇ ਸਕਦਾ। ਸੱਚਾ ਗੁਰੂ ਹੈ ਤੇ ਉਹੀ ਤੁਹਾਨੂੰ ਜ਼ਿੰਦਗੀ ਜਿਉਣ ਦਾ ਸੋਹਣਾ ਢੰਗ ਸਿਖਾਏਗਾ। ਤਾਂ ਹੀ ਮੇਰੇ ਮਾਲਕ ਨੇ ਬਾਣੀ 'ਚ ਕਿਹਾ ਹੈ ਕਿ ਗੁਰ ਮਿਲ ਚੱਜ ਆਚਾਰ ਸਿੱਖ ਤੁਧ ਕਦੇ ਨਾ ਲੱਗੈ ਦੁੱਖ, ਕਦੀ ਵੀ ਪ੍ਰਤੀਤ ਨਹੀਂ ਹੋਏਗਾ। ਆਉਣਗੇ ਚੜ੍ਹ ਚੜ੍ਹ ਕੇ, ਹੋ ਸਕਦਾ ਉਬਲਦੀ ਦੇਗ ਆ ਜਾਵੇ, ਮਗਦੀ ਰੇਤ ਆ ਜਾਵੇ, ਆਰਾ ਆ ਜਾਵੇ, ਬੰਦ ਬੰਦ ਕਟਾਉਣਾ ਪੈ ਜਾਵੇ, ਗਰਮ ਸਲਾਈਆਂ ਆ ਜਾਣ, ਕੁਝ ਵੀ ਆ ਸਕਦਾ ਜ਼ਿੰਦਗੀ ਦੇ ਵਿੱਚ। ਪਰ ਉੱਥੇ ਬਹਿ ਕੇ ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਇਹ ਜਜ਼ਬਾ ਤੈਨੂੰ ਤੈਨੂੰ ਗੁਰੂ ਦੇ ਕੋਲੋਂ ਮਿਲਣਾ। ਜਦੋਂ ਭਾਈ ਮਤੀ ਦਾਸ ਜੀ ਸਿਰ ਤੇ ਆਰਾ ਚੱਲਣ ਲੱਗਾ ਨਾ, ਤੇ ਭਾਈ ਮਤੀ ਦਾਸ ਜੀ ਨੂੰ ਜਲਾਦ ਕੀ ਕਹਿੰਦਾ? ਜਲਾਦ ਕਹਿੰਦਾ, ਦੱਸ ਖਾਂ ਮਤੀ ਦਾਸਾ, ਤੇਰੀ ਆਖਰੀ ਇੱਛਾ ਹੱਲ ਹੋਵੇ, ਜੋ ਤੂੰ ਚਾਹੇ ਸੋ ਪਾ ਸਕਦਾ, ਉਹ ਹਾਜ਼ਰ ਹੀ ਉਸੇ ਪਲ ਹੋਵੇ, ਉਸੇ ਵੇਲੇ ਹਾਜ਼ਰ ਕਰ ਦਈਏ। ਉਹ ਸੋਚਿਆ ਸ਼ਾਇਦ ਅਖੀਰਲੇ ਸਾਹਮਣੇ ਆਰਾ ਵੇਖ ਕੇ ਡਰ ਜਾਵੇਗਾ, ਮੌਤ ਵੇਖ ਕੇ ਡਰ ਜਾਵੇਗਾ, ਜ਼ਿੰਦਗੀ ਦੀ ਭੀਖ ਮੰਗੇਗਾ। ਭਾਈ ਮਤੀ ਦਾਸ ਨੇ ਕੀ ਕਿਹਾ ਸੀ? ਭਾਈ ਮਤੀ ਦਾਸ ਕਹਿੰਦੇ ਕਹਿੰਦੇ ਮੇਰੀ ਆਖਰੀ ਇੱਛਾ ਹੱਲ ਹੋਵੇ, ਜੋ ਮੈਂ ਚਾਹਾਂ ਸੋ ਪਾ ਸਕਾਂ, ਉਹ ਹਾਜ਼ਰ ਹੀ ਉਸੇ ਪਲ ਹੋਵੇ। ਜਦ ਮੇਰੇ ਸੀਸ ਤੇ ਚੱਲੇ ਆਰਾ, ਮੇਰਾ ਮੁਖ ਗੁਰੂ ਪਿੰਜਰੇ ਵੱਲ ਹੋਵੇ। ਮੇਰਾ ਮੂੰਹ ਗੁਰੂ ਪਿੰਜਰੇ ਵੱਲ ਚਾਹੀਦਾ, ਮੈਂ ਗੁਰੂ ਨੂੰ ਪਿੱਠ ਵਿਖਾ ਕੇ ਨਹੀਂ ਜਾਣਾ ਚਾਹੁੰਦਾ। ਇਹ ਗੁਰੂ ਸਿਖਾ ਸਕਦਾ, ਗੁਰੂ ਤੋਂ ਬਿਨਾਂ ਹੋਰ ਕੋਈ ਨਹੀਂ ਸਿਖਾ ਸਕਦਾ। ਅੱਗੇ ਮੇਰੇ ਮਾਲਕ ਸੱਚੇ ਪਾਤਸ਼ਾਹ ਸਮਝਾਉਂਦੇ।